ਫਗਵਾਣਾ ਸਮਾਜ ਭਲਾਈ ਦੇ ਕੰਮਾਂ ਲਈ ਸਮਾਜ ਸੇਵਕ ਰਜਿੰਦਰ ਅਗਨੀ ਹੋਤਰੀ ਯੂ ਕੈਜੈ ਕਰਿਸ਼ਨ ਅਗਨੀ ਹੋਤਰੀ ਯੂਕੇ ਨੇ ਯੂਥ ਵੌਇਸ ਫਾਊਂਡੇਸ਼ਨ ਨੂੰ 112000 ਦਾ ਚੈੱਕ ਦਿੱਤਾ ਇਸ ਮੌਕੇ ਤੇ ਰਜਿੰਦਰ ਅਗਨੀ ਹੋਤਰੀ ਨੇ ਕਿਹਾ ਕਿ ਸਾਡੇ ਵੱਲੋਂ ਦਿੱਤੀ ਡੋਨੇਸ਼ਨ ਸਮਾਜ ਭਲਾਈ ਦੇ ਕੰਮਾਂ ਲਈ ਪ੍ਰਯੋਗ ਹੋਣੀ ਚਾਹੀਦੀ ਹੈ ਖਾਸ ਕਰਕੇ ਇਹ ਡੋਨੇਸ਼ਨ ਉਹਨਾਂ ਲੋਕਾਂ ਨੂੰ ਦਿੱਤੀ ਜਾਵੇ ਜਿਹੜੇ ਲੋਕ ਦਵਾਈਆਂ ਨਹੀਂ ਖਰੀਦ ਸਕਦੇ ਅਤੇ ਆਪਣਾ ਇਲਾਜ ਨਹੀਂ ਕਰਾ ਸਕਦੇ ਹੋ ਯੂਥ ਫਾਊਂਡੇਸ਼ਨ ਨੇ ਰਜਿੰਦਰ ਅਗਨੀ ਹੋਤਰੀ ਵੱਲੋਂ ਦਿੱਤੀ ਹੋਈ ਡੋਨੇਸ਼ਨ ਲਈ ਧੰਨਵਾਦ ਕੀਤਾ ਹੈ ਕਰੇ ਕਰਾਵੇ ਆਪੇ ਆਪ ਕੁਛ ਨਹੀਂ ਮਨਸ ਦੀ ਕਿ ਹੱਥ ਉਹ ਜਿਹੜੀ ਅੱਜ ਬਚਨ ਜਿਹੜੇ ਗੱਲ ਉਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸੱਚ ਹੋਏ ਆ ਸਾਡੇ ਦਾਨੀ ਸੱਜਣ ਕੈਨੇਡਾ ਤੋਂ ਇੰਗਲੈਂਡ ਤੋਂ ਐਨਜੀਓ ਯੂਥ ਵਾਈਸ ਫਾਊਡੇਸ਼ਨ ਨੂੰ ਜਿਹੜਾ 112000 ਦਾ ਚੈੱਕ ਦਿੱਤਾ ਔਰ ਖਾਸ ਕਰ ਮੈਂ ਧੰਨਵਾਦ ਕਰਦਾ ਕਿ ਜਿਹੜੇ ਫਗਵਾੜਾ ਦੇ ਐਸਡੀਐਮ ਸਾਹਿਬ ਜਸ਼ਨਪ੍ਰੀਤ ਸਿੰਘ ਜੀ ਉਹਨਾਂ ਦੇ ਬ੍ਰਦਰ ਹੈ ਔਰ ਬਹੁਤ ਬਹੁਤ ਥੈਂਕ ਯੂ ਕਿ ਜਿਹੜੀ ਚੰਗੀ ਸੋਚ ਰੱਖਣ ਦੇ ਨਾਲ ਇਹ ਜੁੜੇ ਆ ਔਰ ਮੈਂ ਆਸ ਦਿਲਾਉਣਾ ਕਿ ਜਿੰਨੇ ਸਾਡੇ ਦਾਨੀ ਸੱਜਣਾ ਸਰਦਾਰ ਸਾਡੇ ਗਗਨਤਾ ਗਗਨਦੀਪ ਢੱਡ ਜੀ ਜਿਹੜੇ ਸਾਡੇ ਯੂਥ ਵਾਈਸ ਫੋਰਡੇਸ਼ਨ ਦੇ ਸੰਸਥਾਪਕ ਆ ਗਗਨ ਸੋਨੀ ਜੀ ਅਸ਼wini ਸੋਤਾ ਜੀ ਸਾਡੇ ਬਾਬਾ ਜੀ ਜਥੇਦਾਰ ਜੀ ਔਰ ਜਿਹੜੀ ਸਮੂਚੀ ਹੀ ਫਗਵਾੜੇ ਦੇ ਵਿੱਚ ਟੀਮ ਬੈਠੀ ਆ ਔਰ ਪੂਰੇ ਪੰਜਾਬ ਦੇ ਵਿੱਚ ਕੰਮ ਕਰਨ ਦੇ ਲਈ ਅਸੀਂ ਅੱਗੇ ਵਧ ਰਹੇ ਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾਂਦੀ ਸੱਜਣਾਂ ਦਾ ਕਿ ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੀ ਜਿਹੜੀ ਇਸ ਐਨਜੀਓ ਨੂੰ ਅੱਗੇ ਵਧਾਉਣ ਦੇ ਲਈ ਆਪਣੇ ਨੇਕ ਕਮਾਈ ਦੇ ਵਿੱਚੋਂ ਫੰਡ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਇਕੱਠੇ ਹੋਈਏ ਔਰ ਯੂਥ ਵਾਈਜ਼ ਫਾਊਂਡੇਸ਼ਨ ਦੇ ਮੈਂਬਰ ਬਣੀਏ ਤਾਂ ਜੋ ਜਿਹੜੀ ਦੁਖੀ ਜਨਤਾ ਵਾ ਚਾਹੇ ਉਹ ਪੜ੍ਹਾਈ ਦੇ ਖੇਤਰ ਦੇ ਵਿੱਚ ਹੋਵੇ ਮੈਡੀਕਲ ਦੇ ਖੇਤਰ ਦੇ ਹੋਵੇ ਸਾਡੇ ਨਾਲ ਰਲ ਕੇ ਅਸੀਂ ਇੱਕ ਨਾ ਇੱਕ ਜਿਹੜਾ ਸਿਰ ਜੋੜ ਕੇ ਅਸੀਂ ਇਦਾਂ ਦੇ ਜਿਹੜੇ ਗਰੀਬ ਤਬਕੇ ਨੂੰ ਅੱਗੇ ਠਾਲ ਸਕੀਏ ਔਰ ਮੈਂ ਆਸ ਕਰਦਾ ਕਿ ਲੋਕ ਜਿਹੜੀ ਸਾਡੀ ਇਸ ਤਰ੍ਹਾਂ ਦੀ ਜਿਹੜੇ ਕੰਮਾਂ ਅੱਗੇ ਤੋਂ ਵਧਾਉਣ ਦੇ ਲਈ ਸਾਡੇ ਨਾਲ ਰਲ ਮਿਲ ਕੇ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰਨਗੇ ਥੈਂਕ ਯੂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵਾਂਗੇ ਅੱਜ ਸਾਡੀ ਐਨਜੀਓ ਲਈ ਇੱਕ ਬਹੁਤ ਹੀ ਭਾਗਾ ਵਾਲਾ ਦਿਨ ਹੈ ਕਿਉਂਕਿ ਜਿਹੜੇ ਬੰਦੇ ਅੱਛੇ ਕੰਮ ਕਰਦੇ ਹੈ ਰੱਬ ਉਹਨਾਂ ਦੀ ਸੁੰਦਰ ਜ਼ਰੂਰ ਹੈ ਸੋ ਅੱਜ ਸਾਡੇ ਲਈ ਜਿਹੜੇ ਰੱਬ ਦਾ ਰੂਪ ਬਣ ਕੇ ਆਏ ਹੋ ਸਾਡੇ ਰਜਿੰਦਰ ਅਗਨਯੋਤਰੀ ਜੀ ਯੂਕੇ ਤੋਂ ਤੇ ਜਿਨ੍ਹਾਂ ਨੇ ਸਾਡੀ ਐਨਜੀਓ ਯੂਥ ਵਾਸ ਫਾਊਂਡੇਸ਼ਨ ਨੂੰ 112000 ਦੀ ਡੋਨੇਸ਼ਨ ਦਿੱਤੀ ਹੈ ਤੇ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਇਹ ਜਿਹੜੀ ਡੋਨੇਸ਼ਨ ਹੈ ਸਿਰਫ ਤੇ ਸਿਰਫ ਮੈਡੀਕਲ ਵਾਲੇ ਪਾਸੇ ਖਰਚ ਹੋਣੀ ਚਾਹੀਦੀ ਹੈ ਤੇ ਉਹ ਵੀ ਗਰੀਬ ਜਿਹੜਾ ਤਬਕਾ ਜਿਹੜਾ ਨੀਡੀ ਹੈ ਸਿਰਫ ਉਹਦੇ ਉੱਤੇ ਖਰਚ ਹੋਣੀ ਚਾਹੀਦੀ ਹੈ ਜਿਵੇਂ ਤਾਂ ਤੇ ਜਿਵੇਂ ਅਸੀਂ ਖਰਚਦੇ ਜਿਹੜਾ ਸਾਡਾ ਸੰਗਤ ਦਾ ਡੋਨੇਸ਼ਨ ਦਾ ਪੈਸਾ ਆਂਦਾ ਹੈ ਉਹ ਸਾਡਾ ਫਰਜ ਬਣਦਾ ਕਿ ਅਸੀਂ ਇਹਨੂੰ ਸਹੀ ਤਰੀਕੇ ਨਾਲ ਲਾਈਏ ਤਾਂ ਕਿ ਉਹ ਸਾਡੇ ਉੱਤੇ ਵਿਸ਼ਵਾਸ ਦੇਣ ਤੇ ਅੱਗੇ ਜਾ ਕੇ ਹੋਰ ਸਾਡੀ ਐਨਜੀਓ ਤੇ ਡੋਨੇਸ਼ਨ ਦੀ ਕਿਰਪਾ ਕਰਦੇ ਇਹ ਹੁੰਦਾ ਕੀ ਹੈ ਕਿ ਜਿਹੜੇ ਯੂਕੇ ਅਮਰੀਕਾ ਜਾਂ ਕੈਨੇਡਾ ਚ ਸਾਡੇ ਅੰਦਰ ਹੀ ਭਰਾ ਭੈਣ ਬੈਠੇ ਆਂ ਕਈ ਵਾਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਡੋਨੇਸ਼ਨ ਭੇਜੀ ਉਹ ਜਾ ਕੇ ਕਿੱਥੇ ਰਹੀ ਹੈ ਸੋ ਵੀ ਆਰ ਦਾ ਰਾਈਟ ਪੀਪਲ ਵੀ ਕੈਨ ਅਸ਼ੋਰ ਯੂ ਸੋ ਇਸ ਕਰਕੇ ਸਾਡੇ ਤੇ ਵਿਸ਼ਵਾਸ ਰੱਖੋ ਅਸੀਂ ਇਹਨਾਂ ਦਾ ਥੈਂਕ ਯੂ ਕਰਦੇ ਆਂ ਜੈ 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 ਕਿਸ਼ਨਗ੍ਰਿਉਤਰੀ ਜੀ ਦਾ ਹਾਂਜੀ ਯੂਕੇ ਤੋਂ ਜੈ ਕਿਸ਼ਨਗ੍ਰਿਉਤਰੀ ਜੀ ਦਾ ਤੁਹਾਡਾ ਰਜਿੰਦਰ ਗਿਉਤਰੀ ਜੀ ਦਾ ਤੇ ਕਰਨਲ ਸੈਲੀ ਜੀ ਦਾ ਕੈਨੇਡਾ ਕੈਨੇਡਾ ਤੋਂ ਸੋ ਇਹਨਾਂ ਦਾ ਇੱਕ ਇੱਕ ਵਾਰ ਫਿਰ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਇਦਾਂ ਹੀ ਜੁੜੇ ਰਹਿਣਗੇ ਤੇ ਅਸੀਂ ਇਹਨਾਂ ਨੂੰ ਅੱਛੇ ਕੰਮ ਕਰਕੇ ਦਿਖਾਉਂਦੇ ਰਾਵਾਂਗੇ ਤਾਂ ਕਿ ਸਾਡਾ ਜਿਹੜਾ ਜਿਹੜਾ ਅੱਜ ਕਨੈਕਸ਼ਨ ਬਣਿਆ ਹੈ ਜਿਹੜਾ ਸਾਡਾ ਅੱਜ ਇੱਕ ਤਾਲਮਿਲ ਬਣਿਆ ਹੈ ਜੋ ਵੀ ਸਾਡਾ ਅੱਜ ਰੱਬ ਨੇ ਸਾਨੂੰ ਮਿਲਵਾਇਆ ਹੈ ਇਹ ਅੱਗੇ ਜਾ ਕੇ ਇਦਾਂ ਹੀ ਇਦਾਂ ਇਸ ਚੀਜ਼ ਨੂੰ ਆਪਾਂ ਕੈਰੀ ਆਨ ਰੱਖੀਏ ਤੇ ਮੈਂ ਉਮੀਦ ਕਰਦਾ ਹਾਂ ਕਿ ਸਾਰੇ ਠੀਕ ਹੋਵਾਂਗੇ ਤੁਹਾਡੇ ਚੰਗੇ ਕੰਮ ਕਰਦੇ ਰਹੀਏ ਤੇ ਰੱਬ ਤੁਹਾਡੇ ਸਾਰਿਆਂ ਦਾ ਭਲਾ ਕਰੇ ਵਾਹਿਗੁਰੂ ਜੀ ਖਾਲਸਾ ਬਾਜੀ ਕੀ ਫਤਿਹ ਥੈਂਕ ਯੂ ਜੋ ਯੂਥ ਜੀ ਐਨਜੀਓ ਯੂਥ ਵੌਇਸ ਫਾਊਂਡੇਸ਼ਨ ਦੇ ਅੱਜ ਕਾਰਜਕਰਤਾ ਇਸ ਆਫਿਸ ਵਿੱਚ ਆਏ ਨੇ ਸ੍ਰੀ ਰਜਿੰਦਰ ਅਗਨੀਓਤਰੀ ਜੀ ਯੂਕੇ ਤੋਂ ਐਨਆਰਆਈ ਇੱਕ ਕੋਈ ਪੇਸ਼ਕੀ ਲੈ ਕੇ ਆਏ ਸੀ ਜੀ ਤਾਂ ਕਿ ਗਰੀਬਾਂ ਦੇ ਕੰਮ ਆ ਸਕੇ 1 ਲੱਖ 12 ਹਜ਼ਾਰ ਦਾ ਚੈੱਕ ਉਹਨਾਂ ਨੇ ਇਸ ਫਾਊਂਡੇਸ਼ਨ ਦੇ ਹਵਾਲੇ ਕੀਤਾ ਤੇ ਉਮੀਦ ਕਰਦੇ ਹਾਂ ਕਿ ਇਹ ਇਸ ਗਰੀਬ ਤਰਕੇ ਦੇ ਲੋਕਾਂ ਲਈ ਇਲਾਜ ਵਾਸਤੇ ਕੰਮ ਆਏਗਾ ਥੈਂਕ ਯੂ